ਸ਼ਨੀਵਾਰ ਨੂੰ ਫਿਲੌਰ ਦੇ ਮੁਹੱਲਾ ਸੰਤੋਖਪੁਰਾ ਨਿਵਾਸੀਆਂ ਵੱਲੋਂ ਪੀਣ ਵਾਲੇ ਪਾਣੀ ਦੇ ਆਰ ਓ ਸੀਸਟਮ ਨੂੰ ਚਾਲੂ ਕਰਨ ਦੀ ਮੰਗ ਕੀਤੀ ਗਈ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਉਹਨਾਂ ਸੰਘਰਸ਼ ਵਿੱਢਣ ਦੀ ਚਿਤਾਵਨੀ ਦਿੱਤੀ। ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਸਾਲ ਦੋ ਹਜ਼ਾਰ ਵੀਹ ਵਿੱਚ ਉਸ ਸਮੇਂ ਦੇ ਮੈਂਬਰ ਪਾਰਲੀਮੈਂਟ ਮਰਹੂਮ ਸੰਤੋਖ ਸਿੰਘ ਚੌਧਰੀ ਨੇ ਸਮੂਹ ਕੌਂਸਲਰ ਸਹਿਬਾਨਾਂ ਤੇ ਹਲਕਾ ਇੰਚਾਰਜ ਦੀ ਹਾਜ਼ਰੀ ਵਿੱਚ ਮੁਹੱਲੇ ਵਿੱਚ ਲੱਗੇ ਆਰ ਓ ਸੀਸਟਮ ਦਾ ਉਦਘਾਟਨ ਕੀਤਾ ਸੀ ਤੇ ਲੱਖਾਂ ਦੀ ਮਸ਼ੀਨਰੀ ਆਰ ਓ ਪ੍ਰੋਜੈਕਟ ਵਾਸਤੇ ਲਈ ਸੀ, ਪਰ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਵੀ ਇਸ ਨੂੰ ਚਾਲੂ ਨਹੀਂ ਕੀਤਾ ਗਿਆ। ਦਿਹਾਤੀ ਮਜ਼ਦੂਰ ਸਭਾ ਦੇ ਸੂਬਾਈ ਆਗੂ ਜਰਨੈਲ ਫਿਲੌਰ ਨੇ ਸਥਾਨਕ ਪ੍ਰਸ਼ਾਸਨ ਤੇ ਪ੍ਰਧਾਨ ਨਗਰ ਕੌਂਸਲ ਤੇ ਈ ਓ ਨਗਰ ਕੌਂਸਲ ਫਿਲੌਰ ਤੋਂ ਮੰਗ ਕੀਤੀ ਕਿ ਆਰ ਓ ਪ੍ਰੋਜੈਕਟ ਨੂੰ ਤੁਰੰਤ ਚਾਲੂ ਕਰਕੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਜਾਵੇ। ਉਨ੍ਹਾਂ ਕਿਹਾ ਕਿ ਅਗਰ ਲੋਕਾਂ ਦੀ ਇਸ ਮੰਗ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਲੋਕਾਂ ਤੇ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਸੰਦੀਪ ਕੁਮਾਰ, ਤਿਲਕ ਰਾਜ ਲੰਬਰਦਾਰ, ਕਰਨੈਲ ਸਿੰਘ ਸੰਤੋਖਪੁਰਾ, ਨਿਕਾ ਸੰਧੂ, ਰਾਜੂ ਕਲੋਨੀ, ਰਾਣੀ, ਪੂਜਾ, ਜਸਵਿੰਦਰ ਕੌਰ, ਸੁਨੀਤਾ ਰਾਣੀ, ਪਰਮਜੀਤ ਕੌਰ, ਨਿੰਮੋ, ਜੋਗੀ, ਮਹਿੰਦਰ ਕੌਰ, ਰੇਖਾ ਰਾਣੀ, ਕਾਲੀਆ, ਬਲੀਆ, ਬਾਬਾ ਭਗਵਾਨ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਅੱਜ ਅਸੀਂ ਮਹੱਲਾ ਸੰਤੋਖਪੁਰਾ ਫਿਲੌਰ ਦੇ ਵਿੱਚ ਖੜੇ ਆ, ਜਿਹੜਾ ਵਾਰਡ ਨੰਬਰ ਚੌਦਾਂ ਪੈਂਦਾ। ਇਹਦੇ ਵਿੱਚ ਪਿਛਲੇ ਸਮੇਂ ਵੀਹ ਦੇ ਵਿੱਚ ਇਹ ਆਰ ਓ ਦਾ ਉਦਘਾਟਨ ਕੀਤਾ ਸੀ, ਜਿਹੜਾ ਵੀ ਹਜੇ ਤੱਕ ਬੰਦ ਪਿਆ ਆ। ਲਗਭਗ ਚਾਰ ਪੰਜ ਸਾਲ ਹੋ ਚੱਲੇ ਆ। ਆਰ ਓ ਦਾ ਪਾਣੀ ਜਿਹੜਾ ਲੋਕਾਂ ਨੂੰ ਨਸੀਬ ਨਹੀਂ ਹੋ ਰਿਹਾ। ਜਿਹੜਾ ਪੰਜਾਬ ਦਾ ਪਾਣੀ ਆ, ਅੱਜ ਸਰਕਾਰ ਦੇ ਅੰਕੜਿਆਂ ਮੁਤਾਬਕ ਸਾਰਾ ਪੰਜਾਬ ਦਾ ਪਾਣੀ ਜਿਹੜਾ ਪੀਣ ਦੇ ਯੋਗ ਨਹੀਂ ਰਿਹਾ, ਤੇ ਜਿਹੜਾ ਪੀਣ ਦੇ ਯੋਗ ਨਹੀਂ ਰਿਹਾ ਉਹਦੇ ਨਾਲ ਨਾਲ ਬਿਮਾਰੀਆਂ ਬਹੁਤ ਲੱਗ ਰਹੀ ਆ, ਭਿਆਨਕ ਕੈਂਸਰ ਦੀ ਬਿਮਾਰੀ ਲੱਗ ਰਹੀ ਆ। ਸਾਡੇ ਇੱਥੇ ਆਲੇ ਦੁਆਲੇ ਇਲਾਕੇ ਦੇ ਵਿੱਚ, ਪਹਿਲਾਂ ਤਾਂ ਕਹਿੰਦੇ ਮਾਲਵੇ ਵਿੱਚ ਕੈਂਸਰ ਦੀ ਬਿਮਾਰੀ ਆ, ਸਾਡੇ ਦੁਆਬੇ ਵਿੱਚ ਵੀ ਜਿਹੜੀ ਕੈਂਸਰ ਦੀ ਬਿਮਾਰੀ ਆ ਵੱਧ ਤੋਂ ਵੱਧ ਹੋ ਰਹੀ ਲੋਕਾਂ ਨੂੰ। ਜਿਹੜੀ ਇੱਥੋਂ ਗੱਡੀ ਚੱਲ ਰਹੀ ਆ, ਕੈਂਸਰ ਵਾਲੀ ਗੱਡੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਲੋਕ ਇੱਥੋਂ ਆਪਣਾ ਇਲਾਜ ਕਰਾਉਣ ਲਈ ਜਾ ਰਹੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਹਦੇ ਨਾਲ ਕਾਲਾ ਪੀਲੀਆ ਵੀ ਹੋ ਰਿਹਾ, ਜਿਹੜਾ ਪਾਣੀ ਗੰਦਾ ਲੋਕ ਪੀ ਰਹੇ ਆ, ਹੋਰ ਵੀ ਬਿਮਾਰੀਆਂ ਦਾ ਕਾਰਨ ਬਣ ਰਿਹਾ। ਇਸ ਕਰਕੇ ਸਰਕਾਰ ਨੂੰ ਕਹਿੰਦੇ ਵੀ ਜਿਹੜੇ ਆਰ ਓ ਲਾਏ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ। ਜੇ ਇਹ ਨਾ ਚਾਲੂ ਹੋਇਆ, ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਨੂੰ ਨਾਲ ਇਕੱਠੇ ਕਰਕੇ ਸੰਘਰਸ਼ ਦਾ ਰੂਪਰੇਖਾ ਤਿਆਰ ਕਰਾਂਗੇ। ਇਹ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਇੱਕ ਜਰਨੈਲ ਜੀ, ਆ ਜਿਹੜਾ ਪਾਣੀ ਗੰਦਾ ਪਾਣੀ ਮਹੱਲੇ ਵਾਲੇ ਕਹਿ ਰਹੇ ਵੀ ਖੜਾ ਹੋ ਰਿਹਾ ਆ।
ਦੇਖੋ, ਅਸਲ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ। ਪਾਣੀ ਹੁਣ ਜਿਹੜਾ ਮੌਸਮ ਆ ਉਹ ਬਰਸਾਤ ਦਾ ਆ, ਕੁਛ ਘਰਾਂ ਦਾ ਗੰਦਾ ਪਾਣੀ ਜਿਹੜਾ ਆ, ਆ ਸਾਹਮਣੇ ਪਾਣੀ ਆ, ਇਹਦੇ ਕੀੜੇ ਪਏ ਹੋਏ ਇਹਦੇ ਵਿੱਚ। ਲਗਾਤਾਰ ਹੀ ਇਹਨੂੰ ਦੇਖਦੇ ਆ, ਸਾਨੂੰ ਦੋ ਤਿੰਨ ਮਹੀਨੇ, ਚਾਰ ਮਹੀਨੇ ਹੋ ਗਏ, ਲਗਾਤਾਰ ਇਹ ਪਾਣੀ ਇਹ ਖੜਾ ਆ, ਕੋਈ ਇਹਦਾ ਨਿਕਾਸ ਦਾ ਪ੍ਰਬੰਧ ਨਹੀਂਗਾ। ਪਾਣੀ ਲੋਕ ਇੱਥੋਂ ਵਿੱਚ ਦੀ ਜੋ ਲੰਘਦੇ ਆ, ਉਹਨਾਂ ਨੂੰ ਕਈ ਬਿਮਾਰੀਆਂ ਲੱਗਣ ਦਾ ਖਤਰਾ ਆ, ਮੌਸਕ ਆਉਂਦਾ ਆ, ਇੱਥੇ ਮੱਛਰ ਪੈਦਾ ਹੁੰਦਾ ਆ। ਸਰਕਾਰ ਤਾਂ ਬੜੀਆਂ ਬੜੀਆਂ ਟਾਹਰੀਆਂ ਟਾਹਰਾਂ ਮਾਰ ਰਹੀ ਆ, ਅਸੀਂ ਫੋਗਿੰਗ ਕਰ ਰਹੇ ਆ, ਅਸੀਂ ਲੋਕਾਂ ਨੂੰ ਇਲਾਜ ਫ੍ਰੀ ਕਰ ਰਹੇ ਆ, ਪਰ ਅਸਲ ਦੇ ਵਿੱਚ ਕੁਛ ਵੀ ਨਹੀਂ ਹੈਗਾ। ਗਰਾਊਂਡ ਦੇ ਗਰਾਊਂਡ ਤੇ ਕੁਛ ਵੀ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਇੱਥੇ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜੀਆਂ ਸਮੱਸਿਆਵਾਂ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੜਾਈ ਦੇ ਮੈਦਾਨ ਵਿੱਚ ਵਿੱਢਾਂਗੇ, ਸੰਘਰਸ਼ ਕਰਾਂਗੇ।
ਮੇਰਾ ਨਾਮ ਰਾਜਵਿੰਦਰ ਕੌਰ।
ਰਾਜਵਿੰਦਰ ਜੀ, ਕੀ ਮਸਲਾ ਹੈ ਸਾਰਾ ਅੱਜ ਜਿਹੜਾ ਇਕੱਠੇ ਹੋਏ ਮੁਹੱਲੇ ਵਾਸੀ?
ਸਾਡਾ ਮੁਹੱਲਾ ਸੰਤੋਖਪੁਰਾ ਹੈ, ਜਿਸ ਵਿੱਚ ਸਾਰੇ ਮੌਜੂਦਾ ਬੈ- ਆਏ ਹੋਏ ਸਾਰੇ ਆਪਣੇ ਜਰਨੈਲ ਸਾਹਿਬ ਜੀ ਆ, ਡਾਕਟਰ ਸਾਹਿਬ ਜੀ ਆ, ਸਾਰਿਆਂ ਨੇ ਆਪਣੇ ਅਸੀਂ ਦੇਖਿਆ ਕਿ ਕਾਫੀ ਟਾਈਮ ਤੋਂ, ਤਿੰਨ ਸਾਲ ਤੋਂ ਆਪਣੇ ਐਰੋ ਦਾ ਉਦਘਾਟਨ ਕਰਕੇ ਗਏ ਸੀ ਚੌਧਰੀ ਸਾਹਿਬ, ਪਰ ਉਸ ਤੋਂ ਬਾਅਦ ਅਜੇ ਤੱਕ ਕੋਈ ਵੀ ਇਹ ਲਾਗੂ ਨਹੀਂ ਕੀਤਾ ਗਿਆ ਤੇ ਸਾਰੇ ਆਪਣਾ ਮੁਹੱਲਾ ਨਿਵਾਸੀ ਬਹੁਤ ਪਰੇਸ਼ਾਨ ਹੋ ਰਹੇ ਆ ਤੇ ਸਾਡੇ ਆਲੇ ਦੁਆਲੇ ਵੀ ਗੰਦਗੀ ਬਹੁਤ ਜ਼ਿਆਦਾ, ਇਹਦਾ ਵੀ ਕੋਈ ਨਿਕਾਸ ਨਹੀਂ ਹੈਗਾ ਤੇ ਸਾਡੇ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਖਤਰੇ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਰਕੇ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੇ ਬੱਚਿਆਂ ਨੂੰ ਜੋ ਕਿ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਨਸ਼ਿਆਂ ਦੇ ਵਿੱਚ ਪੈ ਰਹੇ ਆ, ਇਹ ਬਹੁਤ ਵੱਡੀ ਸਮੱਸਿਆ ਸਾਡੇ ਵਾਸਤੇ। ਇਹ ਸਾਡੀ ਸਮੱਸਿਆ ਹੱਲ ਹੋਣੀ ਚਾਹੀਦੀ ਆ। ਸਰਕਾਰਾਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਦਾ ਨਿਕਾਸ ਕੀਤਾ ਜਾਵੇ ਤੇ ਇਸ ਮਸਲੇ ਦੇ ਉੱਤੇ ਗੌਰ ਕੀਤੀ ਜਾਵੇ।
ਇੱਕ ਜਿਹੜਾ ਗੰਦਾ ਪਾਣੀ ਮੁਹੱਲੇ ਵਾਸੀ ਕਹਿ ਰਹੇ ਆ, ਇਹਦਾ ਕੋਈ ਸੋਲੂਸ਼ਨ ਨਹੀਂ ਕੱਢਿਆ ਇਹਨਾਂ ਨੇ।
ਕੋਈ ਨਹੀਂ ਹੱਲ ਹੋ ਰਿਹਾ ਜੀ। ਅਸੀਂ ਤਾਂ ਬਹੁਤ ਪਰੇਸ਼ਾਨ ਆ। ਸਾਰੇ ਆਉਣ ਜਾਣ ਵਾਲੇ ਰਸਤਿਆਂ ਦੇ ਵਿੱਚ ਸਾਨੂੰ ਰੁਕਾਵਟ ਬਹੁਤ ਆਉਂਦੀ ਆ, ਜਿਸ ਚਾਰ ਚੁਫੇਰੇ ਸਾਡੇ ਗੰਦਗੀ ਫੈਲੀ ਹੋਈ ਆ ਤੇ ਪਾਣੀ ਇੰਨਾ ਕਿ ਜਮ੍ਹਾਂ ਹੋ ਜਾਂਦਾ, ਸਾਡਾ ਜਾਣਾ ਆਉਣਾ ਮੁਸ਼ਕਿਲ ਹੋ ਜਾਂਦਾ, ਪੈਦਲ ਯਾਤਰੀਆਂ ਨੂੰ ਬਹੁਤ ਨੁਕਸਾਨ ਹੁੰਦਾ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਇਹ ਪ੍ਰਸ਼ਾਸਨ ਅੱਗੇ ਤੇ ਆਪਣੀ ਸਰਕਾਰ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਡੇ ਮੁਹੱਲੇ ਦਾ ਜਲਦ ਤੋਂ ਜਲਦ ਨਿਕਾਸ ਕੀਤਾ ਜਾਵੇ।
ਤੇ ਪਾਣੀ ਦਾ ਮਸਲਾ ਜੀ।
ਅੱਛਾ ਜੀ।
ਪਾਣੀ ਜਿਹੜਾ ਇੱਥੇ ਆਰ ਓ ਜਿਹੜਾ ਲਾਇਆ ਸੀਗਾ, ਤੇ ਜਦ ਦਾ ਉਦਘਾਟਨ ਹੋਇਆ ਉਦੋਂ ਬਾਅਦ ਚੱਲਿਆ ਨਹੀਂ ਗਾ। ਜਿਹੜੀ ਮੌਜੂਦਾ ਸਰਕਾਰ ਉਹ ਵੀ ਨਹੀਂ ਚਲਾ ਰਹੀ ਇਹਨੂੰ। ਜੇ ਉਹ ਉਦਘਾਟਨ ਕਰੇ ਗਏ, ਚਲਾਈ ਗਏ, ਤਾਂ ਇਹਨਾਂ ਨੇ ਚਾਲੂ ਨਹੀਂ ਕੀਤਾ ਸਰਕਾਰ ਨੇ।
ਇੱਕ ਦੇਖਣ ਨੂੰ ਆਇਆ ਜੀ, ਗੰਦਾ ਪਾਣੀ ਤੁਹਾਡੇ ਕਾਫੀ ਇੱਧਰ ਗਲੀ 'ਚ ਖੜਾ ਹੋਇਆ।
ਹਾਂਜੀ, ਗੰਦਾ ਪਾਣੀ ਇੱਥੇ ਬਹੁਤ ਆ ਜੀ, ਆਪ- ਆਪਣੇ ਲੰਘ ਨਹੀਂ ਹੁੰਦਾ ਇੰਨਾ ਪਾਣੀ ਜ਼ਿਆਦਾ, ਕਈ ਬੰਦੇ ਡਿੱਗ ਪੈਂਦੇ ਆ ਵਿੱਚ ਪਾਣੀ 'ਚ।
ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਇਹਨੂੰ ਅ, ਗਲੀ ਬਣਾਈ ਜਾਵੇ, ਆਰ ਓ ਚਲਾਇਆ ਜਾਵੇ। ਹਾਂਜੀ।
ਮਸਲਾ ਇੱਥੇ ਆ, ਸਾਡੇ ਪਿੱਛੇ ਆ ਬੋਰਡ ਲੱਗਾ ਆ ਜੀ, ਇਹ ਐਰੋ ਲੱਗਾ ਆ, ਘੱਟ ਤੋਂ ਘੱਟ ਮੇਰੇ ਖਿਆਲ ਚਾਰ ਪੰਜ ਸਾਲ ਹੋ ਗਏ ਇਹਨੂੰ। ਇਹ ਗੁਰਦੁਆਰਾ ਸਾਹਿਬ ਆ, ਇੱਥੇ ਇਹਨੂੰ ਆਪਾਂ ਅ, ਉਹਨਾਂ ਨੇ ਕਮਰੇ ਦੀ ਜਗ੍ਹਾ ਵੀ ਦਿੱਤੀ ਆ ਐਰੋ ਵਾਸਤੇ। ਔਰ ਇਹ ਜਿਹੜਾ ਐਰੋ ਆ, ਇਹਦੇ ਤੋਂ ਇੱਕ ਦਿਨ ਵੀ ਕਿਸੇ ਨੂੰ ਪਾਣੀ ਪੀਣ ਨੂੰ ਨਹੀਂ ਮਿਲਿਆ। ਤਕਰੀਬਨ ਇਹਦੇ ਤੇ ਕਾਫੀ ਖਰਚਾ ਪੈਂਦਾ, ਕੋਈ ਜਾਣਕਾਰੀ ਮਿਲੀ ਆ ਕੋਈ ਪੰਦਰਾਂ ਸੋਲਾਂ ਲੱਖ ਰੁਪਈਆ ਇਹਦਾ ਐਰੋ ਦਾ ਖਰਚਾ ਪੈਂਦਾ, ਜਿਹੜਾ ਕਿ ਇੱਕ ਖਜ਼ਾਨੇ ਦੇ ਉੱਤੇ ਭਾਰ ਪੈਂਦਾ। ਲੋਕਾਂ ਦੀ ਮਿਹਨਤ ਦਾ ਪੈਸਾ, ਟੈਕਸ ਦਾ ਪੈਸਾ ਜਿਹੜਾ ਆ ਉਹੀ ਸਾਨੂੰ ਮੋੜ ਕੇ ਇਸ ਤਰ੍ਹਾਂ ਦਿੱਤਾ ਜਾਂਦਾ ਆ, ਲੇਕਿਨ ਇਹਦਾ ਲੋਕਾਂ ਨੂੰ ਕੋਈ ਵੀ ਫਾਇਦਾ ਨਹੀਂ ਹੈ। ਇਹ ਬੰਦ ਪਿਆ ਆ। ਇਹਨੂੰ ਸਾਡੀ ਸਰਕਾਰ ਕੋਲੋਂ ਮੰਗ ਹੈ ਜਾਂ ਨਗਰ ਕੌਂਸਲ ਕੋਲੋਂ ਵੀ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਐਰੋ ਆ ਇਹਨੂੰ ਚਾਲੂ ਕੀਤਾ ਜਾਵੇ। ਜਿਹੜਾ ਲੋਕ ਇੱਥੇ ਗੰਦਾ ਪਾਣੀ ਪੀ ਰਹੇ ਆ, ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ। ਸਰਕਾਰ ਵਾਅਦੇ ਕਰਦੀ ਸੀ ਕਿ ਅਸੀਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਜਿਹੜਾ ਸਾਫ਼ ਪਾਣੀ ਆ ਉਹ ਪਹੁੰਚਾ ਦਿੱਤਾ, ਲੇਕਿਨ ਇੱਥੋਂ ਪਤਾ ਲੱਗਦਾ ਵੀ ਜਿਹੜਾ ਸਾਫ਼ ਪਾਣੀ ਪਹੁੰਚਾਇਆ ਉਹ ਲੋਕਾਂ ਨੂੰ ਮਿਲਿਆ ਵੀ ਆ ਕਿ ਨਹੀਂ ਮਿਲਿਆ। ਇਹ ਐਰੋ ਬੰਦ ਪਿਆ ਆ। ਇਹ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਚਾਲੂ ਕੀਤਾ ਜਾਵੇ ਜਾਂ ਫਿਰ ਜਿਹੜਾ ਇਹਦੇ ਅੰਦਰ ਮਸ਼ੀਨ ਪਈ ਆ ਉਹਨੂੰ ਸਰਕਾਰ ਜਿੱਦਾਂ ਰੱਖੀ ਆ ਉਹਨੂੰ ਲੈ ਜਾਵੇ ਚੱਕ ਕੇ, ਹੋਰ ਕੀ ਹੋ ਸਕਦਾ। ਜਦ ਇਹਦਾ ਕੋਈ ਫਾਇਦਾ ਹੀ ਨਹੀਂ ਸਾਨੂੰ। ਇਹ ਲਾਇਆ ਤਾਂ ਫਾਇਦੇ ਵਾਸਤੇ ਆ, ਲੇਕਿਨ ਫਾਇਦਾ ਕੋਈ ਨਹੀਂ ਲੋਕਾਂ ਨੂੰ। ਇਸ ਕਰਕੇ ਲੋਕ ਦੁਖੀ ਆ। ਸਰਕਾਰ ਵਾਅਦੇ ਕਰੀ ਜਾਂਦੀ ਆ, ਉਦਘਾਟਨ ਕਰੀ ਜਾਂਦੀ ਆ, ਲੇਕਿਨ ਜ਼ਮੀਨੀ ਪੱਧਰ ਤੇ ਕੰਮ ਨਹੀਂ ਹੋ ਰਹੇ।
ਤੇ ਇੱਕ ਗੰਦਾ ਪਾਣੀ ਜਿਹੜਾ ਜੀ ਇਕੱਠਾ ਹੋਇਆ, ਇਹਦੇ ਬਾਰੇ ਕੀ ਕਹਿਣਾ?
ਗੰਦਾ ਪਾਣੀ ਦੇਖੋ ਜੀ, ਆ ਇਧਰ ਤੁਸੀਂ ਕੈਮਰਾ ਮਾਰੋਗੇ ਤਾਂ ਪਤਾ ਲੱਗੂਗਾ, ਇਹ ਕਈ ਮਹੀਨਿਆਂ ਤੋਂ ਲੋਕੀ ਇਹਦੇ ਵਿੱਚੋਂ ਦੀ ਲੰਘ ਰਹੇ ਆ। ਜਿਹੜੇ ਸਕੂਲ ਜਾਂਦੇ ਬੱਚੇ ਉਹ ਵੀ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਆ। ਟੋਏ ਵੀ ਪਏ ਆ, ਕਈ ਲੋਕ ਇਹਦੇ ਵਿੱਚ ਡਿੱਗਦੇ ਵੀ ਆ। ਅਸੀਂ ਡਿੱਗਦੇ ਵੀ ਦੇਖੀਦੇ ਆ, ਕਈ ਲੋਕ ਉੱਚੇ ਨੀਵੇਂ ਪੈਰ ਪੈ ਜਾਂਦਾ ਪਾਣੀ ਦੇ ਵਿੱਚ ਤੇ ਡਿੱਗ ਵੀ ਪੈਂਦੇ ਆ। ਇਹ ਨਗਰ ਕੌਂਸਲ ਸ਼ਾਇਦ ਇਹ ਵਾਰਡ ਨੰਬਰ ਚੌਦਾਂ ਆ, ਨਗਰ ਕੌਂਸਲ ਦਾ ਵੀ ਇਦਾਂ ਦੀਆਂ ਗੱਲਾਂ ਤੇ ਕੋਈ ਧਿਆਨ ਨਹੀਂ ਹੈ। ਨਗਰ ਕੌਂਸਲ ਨੂੰ ਚਾਹੀਦਾ ਵੀ ਜਿੱਥੇ ਜਿੱਥੇ ਮਹੱਲਿਆਂ ਦੇ ਵਿੱਚ ਪਾਣੀ ਖੜਦਾ ਉੱਥੇ ਜਾ ਕੇ ਦੇਖਿਆ ਜਾਵੇ ਵੀ ਕੀ ਵਜ੍ਹਾ ਆ, ਪਾਣੀ ਕਿਉਂ ਖੜਦਾ ਆ, ਜਾਂ ਸੜਕ ਨੀਵੀਂ ਆ, ਜਾਂ ਕਿਸੇ ਨੇ ਪੱਟ ਕੇ ਖਰਾਬ ਕੀਤੀ ਆ, ਕੁਛ ਵੀ ਹੈ, ਜਾਂ ਉਹਦਾ ਨਿਕਾਸ ਨਹੀਂ ਹੈ। ਨਗਰ ਕੌਂਸਲ ਨੂੰ ਇਹਦੀ ਜ਼ਿੰਮੇਵਾਰੀ ਬਣਦੀ ਹੈ ਉਹ ਇਸ ਮਸਲੇ ਨੂੰ ਦੇਖੇ।
ਠੀਕ ਹੈ ਜੀ, ਧੰਨਵਾਦ।